ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਬ ਇੰਸਪੈਕਟਰ ਅਸ਼ੋਕ ਚੌਹਾਨ। ਇੱਕ ਦਿਨ ਪਹਿਲੇ ਮੈਂ ਇੱਕ ਵੀਡੀਓ ਪਾਈ ਸੀ ਕਿ ਸਾਨੂੰ ਕਿਸੇ ਦਾ ਮੋਬਾਈਲ ਫੋਨ, ਜਿਹੜਾ ਆਈਫੋਨ ਮਿਲਿਆ ਸੀ। ਤੁਸੀਂ ਵੇਖ ਰਹੇ ਹੋ, ਇਹ ਭਾਈ ਸਾਹਿਬ ਉਹ ਨੇ ਜਿਨ੍ਹਾਂ ਦਾ ਇਹ ਫੋਨ ਹੈ। ਤੇ ਡੱਬਾ ਲਿਆਂਦਾ ਜੀ ਨਾਲ ਤੁਸੀਂ? ਦਿਓ ਡੱਬਾ। ਤੇ ਨਾਲ ਮੈਡਮ ਆਏ ਨੇ, ਇਹਨਾਂ ਦੇ ਕੋਈ ਰਿਸ਼ਤੇਦਾਰ ਨੇ। ਤੇ ਇਹ ਆਈਫੋਨ ਦਾ ਡੱਬਾ ਹੈ ਤੇ ਇਹਦੇ ਨਾਲ ਜਿਹੜਾ ਅਸੀਂ Emi ਮਿਲਾਨ ਕਰਾਂਗੇ। ਸਭ ਤੋਂ ਪਹਿਲੇ ਅਸੀਂ ਇਹਨੂੰ ਫੋਨ ਦਿਖਾ ਰਹੇ ਹਾਂ। ਜਿਹੜੀ ਇਹ ਤੁਸੀਂ ਫੋਟੋ ਵੇਖ ਰਹੇ ਹੋ, ਤੁਹਾਡੀ ਹੈ ਜੀ? ਇਹਦਾ ਪਾਸਵਰਡ ਖੋਲ੍ਹ ਕੇ ਦਿਖਾਇਓ ਆਪਣਾ, ਨੇੜੇ ਕਰ ਦਿਓ ਜੀ। ਹੁਣ ਚੇਂਜ ਕਰ ਲਿਓ, ਵੀਡੀਓ 'ਚ ਤੁਹਾਡਾ ਪਾਸਵਰਡ ਆ ਗਿਆ।
ਹਾਂਜੀ।
ਤੇ ਜਿਹੜੀ ਅਸੀਂ ਵੀਡੀਓ ਪਾਈ ਸੀ, ਸਾਡਾ ਮੇਨ ਮਕਸਦ ਸੀ ਕਿ ਜਿਹੜਾ ਕਿਸੇ ਦਾ ਗੁੰਮ ਹੋਇਆ ਫੋਨ ਹੈ, ਉਹਦੇ ਤੱਕ ਮਿਲ ਸਕੇ। ਤੇ ਇਹ ਜਿਹੜੇ ਭਾਈ ਸਾਹਿਬ ਨੇ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਹਾਰਨਪੁਰ।
ਇਹ ਸਹਾਰਨਪੁਰ ਦੇ ਰਹਿਣ ਵਾਲੇ ਨੇ। ਤੁਸੀਂ ਭੈਣ ਜੀ ਕਿੱਥੋਂ ਦੇ?
ਗੋਸਲਾਂ ਤੋਂ, ਮਲੌਦ।
ਮਲੌਦ ਦੇ ਰਹਿਣ ਵਾਲੇ ਨੇ ਇਹ। ਤੇ ਜਦੋਂ ਇਹ ਫੋਨ ਮੈਨੂੰ ਡਿੱਗਿਆ ਮਿਲਿਆ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਮੈਂ ਇਹਦਾ ਪਤਾ ਕੀਤਾ ਕਿ ਕਿਸੇ ਨੇ ਗੁੰਮਸ਼ੁਦਗੀ ਲਿਖਾਈ ਕਿ ਨਹੀਂ ਲਿਖਾਈ। ਸਾਂਝ ਕੇਂਦਰ ਦੀ ਜਿਹੜੀ ਆਪਾਂ ਗੁੰਮਸ਼ੁਦਗੀ ਲਿਖਾਉਂਦੇ ਹਾਂ, ਉੱਥੋਂ ਮੈਂ ਕੱਢੀ। ਉਸ ਤੋਂ ਬਾਅਦ ਮੈਨੂੰ ਇਸ ਭਾਈ ਸਾਹਿਬ ਦਾ ਮੋਬਾਈਲ ਨੰਬਰ ਮਿਲਿਆ, ਜਿਹੜਾ ਅਸੀਂ ਇਹਦੇ ਮੋਬਾਈਲ ਤੇ ਸੰਪਰਕ ਕੀਤਾ। ਇਹਨੇ ਦੱਸਿਆ ਕਿ ਮੇਰਾ ਫੋਨ ਹੀ ਹੈ ਜਿਹੜਾ ਖੰਨੇ ਲਾਗੇ ਮਲੌਦ ਕੋਲ ਡਿੱਗ ਗਿਆ ਸੀ। ਇਹਨਾਂ ਦੀ ਜਿਹੜੀ ਗੁੰਮਸ਼ੁਦਗੀ ਵੀ ਉੱਥੇ ਲਿਖਾਈ ਹੋਈ ਸੀ। ਇਹਨਾਂ ਨੂੰ ਜਿਹੜਾ ਇਹਨਾਂ ਦੀ ਅਮਾਨਤ ਹੈ, ਇਹਨਾਂ ਨੂੰ ਦੇ ਰਹੇ ਹਾਂ। ਹਲੋ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਹੰਮਦ ਸਲਾਉਦੀਨ ਹੈ ਜੀ।
ਮੁਹੰਮਦ ਸਲਾਉਦੀਨ।
ਹਾਂਜੀ।
ਕਿੱਥੋਂ ਤੁਸੀਂ, ਕਿਹੜੀ ਜਗ੍ਹਾ ਤੋਂ?
I am from Saharanpur ਤੇ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਤੇ ਸਾਡੇ ਇਹ ਬਹੁਤ ਵਧੀਆ ਆਫੀਸਰ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਦਿਲ ਤੋਂ ਕਰਨਾ ਚਾਹੂੰਗਾ, ਕਿਉਂਕਿ ਜਿਹੜਾ ਇਹ ਮੇਰਾ ਫੋਨ ਸੀਗਾ, ਇਹ ਬਹੁਤ ਜ਼ਰੂਰੀ ਡਾਕੂਮੈਂਟਸ ਤੇ ਬਹੁਤ ਜ਼ਰੂਰੀ ਡਾਟਾ ਇਹਦੇ 'ਚ ਪਿਆ ਸੀ ਤੇ ਜਿਹੜਾ ਸਾਨੂੰ ਰਿਸੀਵ ਹੋ ਚੁੱਕਾ ਹੈ ਕੰਪਲੀਟਲੀ। ਇਹ ਗੁੱਡ ਕੰਡੀਸ਼ਨ 'ਚ, ਜਿਹੜਾ ਜਿਹੋ ਜਿਹਾ ਮੇਰੇ ਤੋਂ ਡਿੱਗਿਆ ਸੀ, ਇਹੋ ਜਿਹਾ ਮੈਨੂੰ ਲੱਭ ਗਿਆ ਤੇ ਮੈਂ ਇਹਨਾਂ ਦਾ ਬਾਰ-ਬਾਰ ਸ਼ੁਕਰੀਆ ਅਦਾ ਕਰਨਾ ਚਾਹੂੰਗਾ। Thank you sir and thank you.
ਨਹੀਂ ਜੀ ਵੀਰ ਜੀ, ਧੰਨਵਾਦ ਤੁਹਾਡਾ ਇੰਨਾ ਹੀ ਬਹੁਤ ਆ ਵੀ ਸਾਡੇ ਬੱਚੇ ਦਾ ਫੋਨ ਮਿਲ ਗਿਆ ਜੀ।
ਚਲੋ, ਸਾਡੀ ਡਿਊਟੀ ਬਣਦੀ ਸੀ।
ਹਾਂਜੀ।
ਤੇ ਮੈਂ ਹਰ ਇੱਕ ਨਾਗਰਿਕ ਨੂੰ ਇਹੀ ਅਪੀਲ ਕਰੂੰਗਾ ਕਿ ਅਗਰ ਸਾਨੂੰ ਕਿਸੇ ਦਾ ਡਿੱਗਿਆ ਹੋਇਆ ਕੋਈ ਫੋਨ ਜਾਂ ਕੋਈ ਹੋਰ ਜ਼ਰੂਰੀ ਚੀਜ਼ ਮਿਲਦੀ ਹੈ, ਕੋਸ਼ਿਸ਼ ਕਰੋ ਅਗਲੇ ਤੱਕ ਪਹੁੰਚਾਉਣ ਦੀ। ਤੇ ਬੜੀ ਖੁਸ਼ੀ ਮਿਲੀ ਤੇ ਭਰਾ ਨੂੰ ਸਾਡੇ ਨੂੰ ਇਹ ਫੋਨ ਮਿਲਿਆ ਤੇ ਇਹਦਾ ਬਹੁਤ ਜ਼ਰੂਰੀ ਡਾਟਾ ਸੀ, ਇਹਦੀ ਵੀਡੀਓ, ਫੋਟੋਜ਼, ਫੈਮਿਲੀ ਡਾਟਾ ਔਰ ਬੈਂਕਿੰਗ ਫੋਨ ਵਿੱਚ ਜੁੜੀ ਹੋਈ ਸੀ। ਧੰਨਵਾਦ ਜੀ, ਜੈ ਹਿੰਦ। ਭਾਈ ਸਾਹਿਬ ਫੋਨ ਲੱਭਣ ਦੀ ਖੁਸ਼ੀ 'ਚ ਸਾਡੇ ਲਈ ਕੁਝ ਲੈ ਕੇ ਆਏ ਨੇ। ਇਹ ਕੀ ਹੈ?
ਇਹ ਸ਼ੀਰਮਾਲ ਕਹਿੰਦੇ ਨੇ ਇਹਨਾਂ ਨੂੰ।
ਸ਼ੀਰਮਾਲ?
ਸ਼ੀਰਮਾਲ ਕਹਿੰਦੇ ਨੇ, ਇਹ ਮਿੱਠਾ ਹੁੰਦਾ ਬਹੁਤ।
ਅੱਛਾ। ਇਹ ਮਠਿਆਈ ਲੈ ਕੇ ਆਏ ਨੇ ਸਾਡੇ ਲਈ ਫੋਨ ਲੱਭਣ ਦੀ ਖੁਸ਼ੀ 'ਚ। ਤੇ ਚਲੋ, ਹਰ ਬੰਦੇ ਨੂੰ ਚਾਅ ਹੁੰਦਾ ਹੈ। ਧੰਨਵਾਦ ਬਾਈ ਜੀ, ਤੁਸੀਂ ਸਾਡੇ ਲਈ ਗਿਫਟ ਲੈ ਕੇ ਆਏ, ਸਾਨੂੰ ਮੂੰਹ ਮਿੱਠਾ ਕਰਾਇਆ ਤੇ ਅੱਗੇ ਵਾਸਤੇ ਆਪਣਾ ਜਿਹੜਾ ਫੋਨ ਹੈ ਸੰਭਾਲ ਕੇ ਰੱਖਿਓ। ਧੰਨਵਾਦ।